ਹਾਂ ਲਓ ਜੀ, ਇਹ ਵੀਡੀਓ ਉਹਨਾਂ ਲਈ ਆ ਜਿਹੜੇ ਸਿੰਥਨ ਟੌਪ ਜਾਣਾ ਚਾਹੁੰਦੇ ਨੇ, ਵੀ ਸ਼੍ਰੀਨਗਰ ਤੋਂ ਹੋ ਕੇ ਵੈਰੀਨਾਗ ਹੋ ਕੇ ਆ ਸਕਦੇ ਆ। ਔਰ ਰਸਤੇ ਵਿੱਚ ਤੁਹਾਨੂੰ ਜੇਕਰ ਤੁਸੀਂ ਦੁਪਹਿਰ ਬਾਅਦ ਤੋਂ ਆ ਰਹੇ ਆ ਨਾ, ਫਿਰ ਤੁਸੀਂ ਇਸ ਮੋੜ ਤੋਂ ਅੱਗੇ ਨਾ ਜਾਇਓ, ਆਹ ਮੋੜ ਤੋਂ ਅੱਗੇ ਨਾ ਜਾਇਓ, ਕਿਉਂਕਿ ਆਹ ਮੋੜ ਤੇ ਅੱਗੇ ਨਾਕਾ ਲੱਗਿਆ ਹੋਇਆ, ਚੈੱਕ ਪੁਆਇੰਟ ਇਹਨਾਂ ਦਾ, ਉੱਥੋਂ ਤੁਹਾਨੂੰ ਇਹ ਵਾਪਸ ਕਰ ਦੇਣਗੇ, ਕਿਉਂਕਿ ਸ਼ਾਮ ਨੂੰ ਉੱਥੇ ਰਹਿਣ ਦਾ ਪ੍ਰਬੰਧ ਨਹੀਂ ਹੈਗਾ ਇੱਕ ਤਾਂ, ਤੇ ਇੱਕ ਸੜਕਾਂ ਕਹਿੰਦੇ ਮਾੜੀਆਂ ਨੇ, ਐਕਸੀਡੈਂਟ ਜ਼ਿਆਦਾ ਹੁੰਦੇ ਨੇ। ਸੋ ਤੁਸੀਂ ਇੱਥੇ ਹੀ ਰੁਕ ਜਿਓ। ਆਹ ਹੋਟਲ ਦਕਸ਼ਮ ਵਿਊ, ਇੱਥੇ ਤੁਸੀਂ ਕਮਰਾ ਲੈ ਲਓ, ਤੁਹਾਨੂੰ ਬਹੁਤ ਵਧੀਆ ਕਮਰਾ ਮਿਲੂਗਾ, ਸਸਤੇ ਰੇਟ 'ਚ ਮਿਲ ਜਾਣਾ ਵਾ। ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਤੁਹਾਨੂੰ ਬਹੁਤ ਵਧੀਆ ਰੂਮ ਮਿਲ ਜਾਣਾ। ਔਰ ਖਾਣਾ ਬਹੁਤ ਵਧੀਆ ਇਹਨਾਂ ਦਾ, ਰੋਟੀ ਪਾਣੀ ਬਹੁਤ ਵਧੀਆ ਵਾ, ਵਾਜਬੀ ਰੇਟ ਆ, ਰੋਟੀ ਵੀ ਮਿਲੂ, ਪਰੌਂਠੇ ਵੀ ਮਿਲੂ, ਨੌਨ ਵੈਜ ਵਿੱਚ ਤੁਹਾਨੂੰ ਦੋਵੇਂ ਚੀਜ਼ਾਂ ਮਿਲਣਗੀਆਂ। ਔਰ ਇੱਥੇ ਤੁਸੀਂ ਖੜ੍ਹ ਕੇ ਆ ਇੱਕ ਵਿਊ ਦੇਖ ਸਕਦੇ ਆ, ਕਿੰਨਾ ਸੋਹਣਾ ਝਰਨਾ। ਇਹ ਝਰਨਾ ਜਿਹੜਾ ਸਿੰਥਨ ਟੌਪ ਤੋਂ ਆਉਂਦਾ, ਇਹਦਾ ਪਾਣੀ ਬਹੁਤ ਜ਼ਿਆਦਾ ਠੰਡਾ ਵਾ। ਤੁਸੀਂ ਦੇਖੋ, ਇੱਥੇ ਖੜ੍ਹ ਕੇ ਤੁਸੀਂ ਆਪਦੀਆਂ ਫੋਟੋਆਂ ਕਰਾਓ, ਜਿਵੇਂ ਮਰਜ਼ੀ ਵਿਊ ਬਣਾਓ, ਮਤਲਬ ਬਹੁਤ ਵਧੀਆ ਚੀਜ਼ ਆ ਤੁਹਾਡੇ ਇੱਕ ਦੇਖਣ ਲਾਇਕ ਇਹ ਚੀਜ਼ ਆ। ਦੇਖੋ ਇੱਧਰ, ਜੇਕਰ ਜ਼ਰੂਰ ਬੱਚਿਆਂ ਨਾਲ ਆਉਣੇ ਆ ਤਾਂ ਰਿਸਕ ਨਾ ਲਿਓ, ਇੱਥੇ ਆ ਕੇ ਸਟੇ ਕਰ ਲਿਓ, ਕਿਉਂਕਿ ਦੇਖੋ ਉੱਥੋਂ ਜਾ ਕੇ ਸ਼ਾਮ ਨੂੰ ਤੁਹਾਨੂੰ ਮੁੜਨਾ ਤਾਂ ਪੈਣਾ ਹੀ ਆ, ਤੁਸੀਂ ਨਾ ਅੱਗੇ ਜਾ ਸਕਦੇ ਨਾ ਪਿੱਛੇ ਜਾ ਸਕਦੇ ਆ। ਸੋ ਆਪਦਾ ਬਚਾਅ ਹਨਾ ਕਰੋਗੇ ਤਾਂ ਚੰਗੀ ਗੱਲ ਆ। ਇੱਥੇ ਆ ਕੇ ਰਹੋ, ਬਹੁਤ ਵਧੀਆ ਲੋਕ ਨੇ, ਬਹੁਤ ਵਧੀਆ ਹੋਟਲ ਆ, ਸਾਰਾ ਕੁਝ ਵਧੀਆ ਐਵਰੀਥਿੰਗ। ਤੇ ਇੱਥੇ ਆ ਕੇ ਰਾਤ ਕੱਟੋ। ਔਰ ਛੇ ਵਜੇ ਤੋਂ ਬਾਅਦ ਸ਼ਾਮ ਨੂੰ ਇੱਥੇ ਤੁਹਾਨੂੰ ਆਉਣ ਨਹੀਂ ਦਿੰਦੇ, ਇੱਧਰਲੀ ਸਾਈਡ ਪੁਲਿਸ ਲੱਗ ਜਾਂਦੀ ਇੱਥੇ। ਫਿਰ ਤੁਸੀਂ ਛੇ ਵਜੇ ਤੋਂ ਪਹਿਲਾਂ ਪਹਿਲਾਂ ਆਹ ਚੀਜ਼ ਨੂੰ ਦੇਖ ਸਕਦੇ ਆ, ਜਾਂ ਫਿਰ ਸੁਬਾਹ ਉੱਠ ਕੇ ਜਿਵੇਂ ਆਪਾਂ ਜਲਦੀ ਉੱਠੇ ਆ ਤਾਂ ਆਹ ਵਿਊ ਦੇਖ ਰਹੇ ਆ। ਸੂਰਜ ਦੀਆਂ ਕਿਰਨਾਂ ਦਰੱਖਤਾਂ ਦੇ ਵਿੱਚ ਦੀ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਤੁਸੀਂ ਦੇਖ ਰਹੇ ਹੋ। ਦੇਖੋ ਇੱਧਰ, ਇੱਧਰ ਬਾਈਕਰ ਆਏ ਹੋਏ ਨੇ ਦਿੱਲੀ ਤੋਂ, ਰਾਈਡ ਕਰਦੇ ਨੇ ਦਿੱਲੀ ਤੋਂ। ਇਹ ਭਰਾ ਵੀ ਸਾਡੇ ਨਾਲ ਹੀ ਇੱਥੇ ਸੀ। ਦੇਖੋ ਇੱਧਰ।
ਹਾਂਜੀ, ਫਿਰ ਜਦੋਂ ਆਪਾਂ ਇੱਥੋਂ ਤੁਰਦੇ ਹਾਂ ਦਕਸ਼ਨ ਤੋਂ, ਤਾਂ ਤੁਹਾਨੂੰ ਸਿੰਥਨ ਟੌਪ ਜਾਣ ਤੋਂ ਪਹਿਲਾਂ ਇਹਨਾਂ ਬੂਟਾਂ ਦੀ ਲੋੜ ਪਊਗੀ ਉੱਥੇ ਬਰਫ਼ 'ਤੇ, ਕਿਉਂਕਿ ਆਮ ਬੂਟ ਜਿਹੜੇ ਆਪਣੇ ਹੁੰਦੇ ਉਹ ਸਲਿੱਪ ਕਰ ਦਿੰਦੇ। ਜਾਂ ਤਾਂ ਜਿਹੜੇ ਸਟੱਡ ਹੁੰਦੇ ਆ ਥੱਲੋਂ ਤਿੱਖੇ ਬੂਟ ਉਹ ਕੰਮ ਕਰਨਗੇ, ਜਾਂ ਫਿਰ ਇਹ ਅਤੇ ਇਹ ਤੁਹਾਨੂੰ ਇੱਥੋਂ ਜੈਕਟਾਂ ਵਗੈਰਾ ਵੀ ਦੇਣਗੇ ਵੀ ਜੇ ਮੌਸਮ ਖਰਾਬ ਹੋਵੇ ਜਾਂ ਠੰਡ ਜ਼ਿਆਦਾ ਹੋਵੇ ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਉੱਥੇ ਪਹਿਨ ਸਕੋ ਅਤੇ ਆਪਦਾ ਬਚਾਅ ਕਰ ਸਕੋ। ਇਹਨਾਂ ਦਾ ਕਿਰਾਇਆ ਕੋਈ ਜ਼ਿਆਦਾ ਨਹੀਂ ਹੁੰਦਾ। ਇਸ ਸੈੱਟ ਦਾ ਕਿਰਾਇਆ ਵੱਧ ਤੋਂ ਵੱਧ ਦੋ ਸੌ ਜਾਂ ਤਿੰਨ ਸੌ ਰੁਪਇਆ ਲੈ ਕਰ ਲੈਂਦੇ ਹੁੰਦੇ ਆ, ਜਿਨ੍ਹਾਂ ਨਾਲ ਤੁਸੀਂ ਰੇਟ ਰੂਟ ਕਰ ਲਓ ਤਾਂ ਡੇਢ ਡੇਢ ਕੁ ਸੌ ਰੁਪਏ 'ਚ, ਸੌ ਰੁਪਏ 'ਚ ਇਹ ਦੇ ਦਿੰਦੇ ਆ। ਸੋ ਜਾਣ ਲੱਗਿਆਂ ਨੇ ਤੁਸੀਂ ਦਕਸ਼ਣ ਤੋਂ ਜਦੋਂ ਸਿੰਥਨ ਟੋਪ ਨੂੰ ਜਾਣਾ ਤਾਂ ਇੱਥੋਂ ਤੁਸੀਂ ਆ ਮੋੜ ਦੇ ਉੱਪਰ ਹੀ ਦਕਸ਼ਣ ਵਾਲੇ 'ਤੇ ਇਹ ਤੁਹਾਨੂੰ ਮਿਲ ਜਾਣਗੇ ਭਾਈ ਸਾਹਿਬ, ਅਤੇ ਬਹੁਤ ਵਧੀਆ ਬੰਦੇ ਆ। ਇਹਨਾਂ ਤੋਂ ਜਾਂਦੇ ਹੋਏ ਲੈ ਜਾਣੇ ਆ, ਜਦੋਂ ਆਪਾਂ ਵਾਪਸ ਮੁੜਨਾ ਵਾ ਤਾਂ ਇਹਨਾਂ ਨੂੰ ਹੀ ਆ ਕੇ ਆਪਾਂ ਇੱਥੋਂ ਜਮ੍ਹਾਂ ਕਰਾ ਦੇਣੇ ਆ। ਨਾਲੇ ਬਿਲਕੁਲ ਮਤਲਬ ਵਧੀਆ ਹੁੰਦੇ, ਸਾਫ਼ ਸੁਥਰੇ ਹੁੰਦੇ ਆ, ਵਧੀਆ ਕੁਆਲਿਟੀ ਦਾ ਇਹਨਾਂ ਕੋਲੇ ਸਮਾਨ ਹੁੰਦਾ ਸਾਰਾ। ਅਸੀਂ ਫਿਰ ਇੱਥੋਂ ਲਏ ਸੀਗੇ ਤਿੰਨ ਪੇਅਰ, ਅਤੇ ਆਹ ਦੇਖੋ ਹੋਰ ਵੀ ਇੱਥੇ ਬਹੁਤ ਨੇ, ਪਰ ਇਹ ਭਾਈ ਸਾਹਿਬ ਦੀ ਕੁਆਲਿਟੀ ਵਧੀਆ ਵਾ, ਮਤਲਬ ਸਫਾਈ ਦੇ ਵਿੱਚ ਕੰਮ ਹੈ ਇਹਨਾਂ ਦਾ, ਅਤੇ ਇੱਥੋਂ ਜ਼ਰੂਰ ਤੁਸੀਂ ਲੈ ਕੇ ਜਾਣੇ ਆ ਜੀ।
ਜਦੋਂ ਦਕਸ਼ਮ ਨੂੰ ਆਪਾਂ ਸਿੰਥਨ ਟੌਪ ਲਈ ਤੁਰਦੇ ਆ ਤਾਂ ਸੜਕ ਜਿਹੜੀ ਆ ਹੁਣ ਇਹ ਨਵੀਂ ਬਣ ਰਹੀ ਆ। ਅੱਜ ਤੋਂ ਮੇਰਾ ਖਿਆਲ ਵੀ ਪੰਦਰਾਂ ਵੀਹ ਦਿਨ, ਮਹੀਨਾ ਪਹਿਲਾਂ ਇਹ ਸੜਕ ਜਿਹੜੀ ਆ ਉਦੋਂ ਬਣੀ ਨਹੀਂ ਸੀ। ਜਦੋਂ ਗੁਰਭੇਜ ਵੀਰ ਆਇਆ ਸੀਗਾ ਦੌਧਰ ਵਾਲਾ, ਗੁਰਭੇਜ ਸਿੱਧੂ, ਉਦੋਂ ਇਹ ਸੜਕ ਬਣਦੀ ਪਈ ਸੀ, ਟੁੱਟੀ ਹੋਈ ਸੀਗੀ। ਸੜਕ ਬਣਦੀ ਆ, ਥਾਂ ਥਾਂ ਤੇ ਪੱਥਰ ਵੀ ਡਿੱਗਦੇ ਨੇ। ਸੋ ਥੋੜ੍ਹਾ ਜਿਹਾ ਕੇਅਰਫੁਲ ਹੋ ਕੇ ਧਿਆਨ ਦੇ ਨਾਲ ਤੁਸੀਂ ਆਉਣਾ ਵਾ। ਵੈਸੇ ਤਾਂ ਹੁਣ ਇਹ ਰੋਡ ਨਵਾਂ ਬਣੀ ਜਾਂਦਾ, ਬਹੁਤ ਵਧੀਆ ਰੋਡ ਜਿਹੜਾ ਤਿਆਰ ਕਰਤਾ। ਸ਼ਾਇਦ ਇਹ ਬੀ ਆਰ ਓ ਦੇ ਅੰਡਰ ਹੋਵੇ ਤੇ ਜਾਂ ਸਟੇਟ ਗੌਰਮੈਂਟ ਦੇ ਅੰਡਰ ਹੋਵੇ। ਤੇ ਵੇਖੋ ਉਧਰ ਪਹਾੜਾਂ ਦੇ ਵਿੱਚੋਂ ਪਾਣੀ ਭਾਫ ਬਣ ਬਣ ਉੱਡਦਾ ਹੋਇਆ ਤੁਸੀਂ ਦੇਖ ਸਕਦੇ ਆ ਇੱਧਰ, ਤੇ ਬੜਾ ਵਧੀਆ ਨਜ਼ਾਰਾ ਵਾ। ਮੈਂ ਅਭੀ ਨੂੰ ਕਹੂੰਗਾ ਇੱਕ ਵਾਰੀ ਤੁਹਾਨੂੰ ਸਾਰਾ ਵਿਊ ਦਿਖਾ ਦੂੰਗਾ। ਅਭੀ ਸਾਰਾ ਵਿਊ ਦਿਖਾ ਦੀ ਇੱਕ ਵਾਰੀ, ਛੋਟਾ ਕਰ ਲੈ ਇਹਨੂੰ, ਘਟਾ ਇੱਧਰ ਉੱਧਰ ਘੁਮਾ ਕੇ ਕੈਮਰਾ ਦਿਖਾ ਦੇ। ਦੇਖੋ ਤੁਸੀਂ ਵਿਊ ਕਿੰਨਾ ਸੋਹਣਾ ਵਾ। ਮਤਲਬ ਆਹ ਚੀਜ਼ਾਂ ਤਾਂ ਦੇਖਣ ਵਾਲੀਆਂ, ਕੁਦਰਤ ਦਾ ਆਨੰਦ ਇਦਾਂ ਮਾਣੋ ਤੁਸੀਂ। ਹਾਂਜੀ, ਥੋੜ੍ਹਾ ਜਿਹਾ ਨਾ ਜਦੋਂ ਆਪਾਂ <clears throat> ਮੈਂ ਤੁਹਾਨੂੰ ਪਿੱਛੇ ਇੱਕ ਰੋਡ ਦਿਖਾਇਆ ਸੀਗਾ ਵੀ ਉਹ ਬਹੁਤ ਵਧੀਆ ਬਣਿਆ ਹੋਇਆ, ਪਰ ਉਦੋਂ ਅੱਗੇ ਆ ਗਏ ਜਦੋਂ ਆਪਾਂ ਪੰਜ ਸੱਤ ਕਿਲੋਮੀਟਰ ਅੱਗੇ ਆਏ ਨਾ ਤਾਂ ਇਹੋ ਜਿਹੇ ਪਹਾੜ ਆਉਂਦੇ ਨੇ ਜਿਹੜੇ ਥਾਂ ਥਾਂ ਤੇ ਡਿੱਗੇ ਹੋਏ ਨੇ ਸੜਕਾਂ ਤੇ। ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਥਾਂ ਥਾਂ ਤੇ ਜਿਹੜੇ ਆ ਉਹ ਪੱਥਰ ਡਿੱਗਦੇ ਨੇ। ਬਰਸਾਤਾਂ ਦੇ ਵਿੱਚ ਤਾਂ ਮੇਰੇ ਖਿਆਲ ਤੁਸੀਂ ਨਾ ਆਓ ਤਾਂ ਚੰਗੀ ਗੱਲ ਆ, ਕਿਉਂਕਿ ਕਾਫੀ ਜਿਹੜੇ ਆ ਉਹ ਪਹਾੜ ਆ ਉਹ ਡਿੱਗਦੇ ਨੇ। ਇੱਥੋਂ ਮੈਂ ਤੁਹਾਨੂੰ ਦਿਖਾਉਣਾ ਵਾ ਵੀ ਕਿਵੇਂ ਦੇ ਪਹਾੜ ਆ। ਅਭੀ ਦਿਖਾਈ ਸਾਰੇ ਪਹਾੜ। ਇਹ ਤਾਂ ਵੈਸੇ ਸੜਕ ਵਾਲੀ ਸਾਈਡ ਜਿਹੜੇ ਪਹਾੜ ਆ ਉਹਨਾਂ ਤੇ ਸੁੱਕਦਾ ਹੀ ਪਿਆ ਫਰਕ ਰਹਿੰਦਾ। ਦੇਖੋ ਇੱਧਰ ਉੱਦਾਂ ਵਿਊ ਬਹੁਤ ਘੈਂਟ ਆ ਇੱਥੇ, ਪਰ ਤੁਸੀਂ ਆ ਦੇਖੋ ਵੀ ਕਿਵੇਂ ਪਹਾੜ ਜਿਹੜੇ ਆ ਉਹ ਖੁਰਕੇ ਥੱਲੇ ਆ ਜਾਂਦੇ ਨੇ। ਦੇਖੋ ਇੱਧਰ ਸੜਕ ਤੋੜ ਦਿੰਦੇ, ਸਾਰੀ ਸੜਕ ਇਹਨਾਂ ਨੇ ਤੋੜੀ ਪਈ ਆ ਵੀ ਕਿੱਦਾਂ ਇਹ ਰੋਡ ਦੇ ਉੱਪਰ ਆਏ ਹੋਏ ਨੇ। ਸੋ ਥੋੜਾ ਜਿਹਾ ਧਿਆਨ ਦੇ ਨਾਲ ਤੁਸੀਂ ਆਓ ਇੱਧਰ, ਕਿਉਂਕਿ ਤੁਹਾਨੂੰ ਥਾਂ ਥਾਂ ਤੇ ਇਹੋ ਜਿਹੇ ਪੱਥਰ, ਪੱਥਰ ਦਾ ਕਲਰ ਵੀ ਦੇਖੋ ਬਰਾਊਨ ਜਿਹਾ ਵਾ ਥੋੜਾ ਜਿਹਾ ਥੋੜਾ।
ਵੀ ਇਹ ਭੂਰੇ ਜਿਹੇ ਪੱਥਰ ਆ ਜਿਹੜੇ ਥੱਲੇ ਆਉਂਦੇ ਨੇ। ਸੋ ਥੋੜਾ ਜਿਹਾ ਧਿਆਨ ਨਾਲ ਤੁਸੀਂ ਆਉਣਾ ਵਾ ਜਦੋਂ ਵੀ ਇਸ ਸਾਈਡ ਆਉਣਾ ਵਾ। ਤੇ ਮਈ ਜੂਨ ਦੇ ਵਿੱਚ ਇਹ ਚੱਲ ਪੈਂਦਾ, ਨਵੰਬਰ ਤੱਕ ਇਹ ਖੁੱਲਾ ਰਹਿੰਦਾ। ਉਸ ਤੋਂ ਬਾਅਦ ਬਰਫ਼ ਪੈ ਜਾਂਦੀ ਆ, ਕਾਫੀ ਬਰਫ਼ ਪੈ ਜਾਂਦੀ ਆ, ਫਿਰ ਇਹ ਬੰਦ ਕਰ ਦਿੰਦੇ ਆ। ਇਹ ਨਹੀਂ ਕਿ ਵੀ ਟੂਰਿਸਟਾਂ ਲਈ ਚੱਲਦਾ ਨਾ, ਇਹਨੂੰ ਬੰਦ ਕਰ ਦਿੰਦੇ ਨੇ ਕਿਉਂਕਿ ਇਹ ਰਸਤਾ ਸਾਰਾ ਬਰਫ਼ ਨਾਲ ਕਾਫੀ ਭਰ ਜਾਂਦਾ ਵਾ, ਕਿਉਂਕਿ ਇਹ ਤੋਂ ਉੱਪਰ ਰਹਿੰਦੇ ਵੀ ਨਹੀਂਗੇ ਲੋਕ। ਹੁਣ ਅਸੀਂ ਆਏ ਆ, ਸਾਨੂੰ ਨਾ ਤਾਂ ਕੋਈ ਘਰ ਮਿਲਿਆ ਤੇ ਗੁੱਜਰ ਬੈਠੇ ਨੇ ਛੋਟੀਆਂ ਛੋਟੀਆਂ ਉਹ ਝੌਂਪੜੀਆਂ ਪਾ ਕੇ ਵੀ ਹਾਂ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੇ ਲਈ ਕੋਈ ਨਾ ਕੋਈ ਚੀਜ਼ ਜਿਹੜੀ ਆ ਉਹ ਲੈ ਸਕਣ, ਜਿੱਦਾਂ ਸ਼ੂਜ਼, ਜਾਕਟਾਂ ਜਾਂ ਕੁਝ ਖਾਣ ਦੇ ਲਈ ਇਹੋ ਜਿਹੀਆਂ ਚੀਜ਼ਾਂ। ਦੇਖੋ ਪਹਾੜ, ਤੁਸੀਂ ਉਹ ਵੀ ਪਹਾੜਾਂ ਦੇ ਕਰੋ ਫੋਕਸ, ਤੁਸੀਂ ਪਹਾੜ ਦੇਖੋ ਵੀ ਕਿੱਦਾਂ ਇਹ ਖੁਰਦੇ ਨੇ ਤੇ ਕਿੱਦਾਂ ਰੋਡ ਤੇ ਆਏ ਹੋਏ ਨੇ ਤੇ ਇਹਨਾਂ ਚੀਜ਼ਾਂ।
ਫਿਰ ਮੈਂ ਇੱਥੇ ਇੱਕ ਸਾਈਡ ਤੇ ਗੱਡੀ ਲਾ ਕੇ ਰੋਕ ਕੇ ਤੇ ਪਹਾੜਾਂ ਦਾ ਆਨੰਦ ਮਾਣਿਆ। ਦੇਖੋ ਕਿੰਨੇ ਸੋਹਣੇ ਪਹਾੜ ਆ। ਸਿੰਥਨ ਟੌਪ ਤੋਂ ਥੋੜ੍ਹੀ ਜਿਹੀ ਦੇਰ ਪਹਿਲਾਂ ਇਹ ਲੋਕੇਸ਼ਨ ਆਉਂਦੀ ਆ, ਬਹੁਤ ਘੈਂਟ ਲੋਕੇਸ਼ਨ। ਦੇਖੋ ਤੁਸੀਂ, ਬਰਫ਼ ਪਈ ਹੋਈ ਆ ਪਹਾੜਾਂ ਦੇ ਉੱਪਰ।
ਆ ਦੇਖੋ ਤੁਸੀਂ ਇੱਧਰ ਰੋਡ ਦੇ ਨਾਲ ਨਾਲ ਬਰਫ਼ ਜਿਹੜੀ ਆ ਉਹ ਜੰਮੀ ਪਈ ਆ, ਕਿੰਨਾ ਸੋਹਣਾ ਲੱਗਦਾ ਦ੍ਰਿਸ਼, ਬਹੁਤ ਵਧੀਆ ਵਾ। ਕਿੰਨੀ ਬਰਫ਼ ਪਈ ਹੋਈ ਆ ਤੁਸੀਂ ਦੇਖੋ ਇੱਧਰ ਰੋਡ ਦੇ ਨਾਲ ਨਾਲ। ਤੁਹਾਨੂੰ ਰੋਡ ਸਾਈਡ ਬਰਫ਼ ਹੀ ਬਰਫ਼ ਦੇਖਣ ਨੂੰ ਮਿਲੂਗੀ। ਇੱਧਰ ਦੇਖੋ ਤੁਸੀਂ ਕਿੰਨੀ ਬਰਫ਼ ਆ। ਇਹ ਤੀਹ ਫਰੇਮ ਦੀ ਵੀਡੀਓ ਆ, ਰਹਿਣ ਦੇ ਕੱਟ ਦੇ। ਬਰਫ਼ ਹੀ ਬਰਫ਼ ਜਿਹੜੀ ਆ ਨਜ਼ਰ ਆ ਰਹੀ ਆ ਤੁਹਾਨੂੰ ਰੋਡ ਸਾਈਡ ਤੇ ਨਾਲ। ਜਿਹੜੇ ਬਰਫ਼ ਖੁਰ ਚੁੱਕੀ ਆ ਉਹਦੇ ਪਹਾੜ ਵੀ ਜਿਹੜੇ ਆ ਉਹ ਥੱਲੇ ਆਉਂਦੇ ਆ। ਜਦੋਂ ਹੀ ਪਾਣੀ ਇਹਨਾਂ ਥੱਲੇ ਬਰਫ਼ ਦਾ ਪਾਣੀ ਬਣ ਜਾਂਦਾ, ਉਹ ਫਿਰ ਨਾਲ ਹੀ ਉਹਨੂੰ ਰੇੜ ਕੇ ਤੇ ਸੜਕ ਤੇ ਲਿਆਉਂਦਾ ਵਾ। ਤਾਂ ਕਰਕੇ ਪਹਾੜ ਥੱਲੋਂ ਕੱਚੇ ਆ, ਬਰਫ਼ ਕਰਕੇ ਇਹਨਾਂ ਦੀ ਮਜ਼ਬੂਤੀ ਰਹਿੰਦੀ ਆ ਥੋੜੀ। ਦੇਖੋ ਕਿੰਨੀ ਬਰਫ਼ ਇੱਧਰ ਰੋਡ ਤੇ ਪਈ ਹੋਈ। ਦੇਖੋ ਤੁਸੀਂ ਇੱਥੇ ਤੁਹਾਨੂੰ ਹਰ ਇੱਕ ਮੋੜ ਤੇ ਬਰਫ਼ ਹੀ ਬਰਫ਼ ਨਜ਼ਰ ਆਊਗੀ। ਉਹ ਕਿੰਨੀ ਮੋਟੀ ਚਾਦਰ ਆ ਜਿਹੜੀ ਬਰਫ਼ ਦੀ ਉਹ ਨਜ਼ਰ ਆ ਰਹੀ ਹੈ, ਤੁਸੀਂ ਦੇਖੋ। ਉਹ ਦੇਖੋ ਸਾਹਮਣੇ ਤੁਹਾਨੂੰ ਕਿੰਨੇ ਬੱਦਲ ਨਜ਼ਰ ਆ ਰਹੇ ਨੇ। ਉਹਨਾਂ ਬੱਦਲਾਂ ਦੇ ਵਿੱਚ ਸਿੰਥਨ ਟੌਪ ਜਿਹੜਾ ਉਹ ਵਸਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰੋ ਥੋੜਾ ਜਿਹਾ, ਦਿਖਾਓ ਤੁਸੀਂ ਵੀ ਕਿੰਨੇ ਬੱਦਲ ਜਿਹੜੇ ਆ ਉਹ ਨਜ਼ਰ ਆਉਂਦੇ ਨੇ, ਕਿੰਨੀ ਜਿਹੜੀ ਆ ਉਹ ਧੁੰਦ ਕਹਿ ਲਓ ਵੀ ਉਹ ਪੈਣ ਲੱਗ ਗਈ ਆ, ਵੀ ਇੱਥੇ ਇੰਨੀ ਜ਼ਿਆਦਾ ਠੰਡ ਹੈਗੀ ਆ। ਹੁਣ ਠੰਡ ਦਾ ਬਾਕੀ ਉੱਥੇ ਜਾ ਕੇ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਠੰਡ ਆ, ਕਿੰਨੇ ਕੁ ਨਹੀਂ। ਉਹ ਜਿਹੜੇ ਯਾਤਰੀ ਆ, ਜਿਹੜੇ ਟੂਰਿਸਟ ਆ, ਆ ਦੇਖੋ ਬਰਫ਼ ਇੱਥੇ ਕਿੰਨੀ ਪਈ ਆ। ਇੱਥੇ ਬਰਫ਼ ਤੇ ਖੜ ਕੇ ਤੁਸੀਂ ਨਜ਼ਾਰਾ ਲੈ ਸਕਦੇ ਆ। ਦੇਖੋ ਇੱਧਰ ਬਰਫ਼ ਹੀ ਬਰਫ਼ ਨਜ਼ਰ ਆ ਰਹੀ ਹੈ, ਦੇਖੋ ਕਿੰਨੀ ਆ ਬਰਫ਼ ਹੀ ਬਰਫ਼।